ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਨਿਊ ਭਾਰਤ solar ਕੰਪਨੀ ਕਿਸਾਨ ਭਰਾਵਾਂ ਲਈ ਹਾੜੀ ਦੇ ਸੀਜ਼ਨ ਦੇ ਉੱਤੇ ਵਿਸ਼ੇਸ਼ ਆਫਰ ਲੈ ਕੇ ਆਈ ਹੈ ਜੀ। ਇਹ ਸਕੀਮ ਦਾ ਲਾਭ ਲਵੋ ਤੇ ਜਲਦੀ ਤੋਂ ਜਲਦੀ ਅੱਜ ਹੀ ਮੋਟਰਾਂ ਬੁੱਕ ਕਰਵਾਓ ਜੀ। ਬਹੁਤ ਹੀ ਸਸਤੇ ਰੇਟਾਂ ਦੇ ਵਿੱਚ solar ਮੋਟਰਾਂ ਲਾ ਰਹੇ ਨੇ ਜੀ। ਤਿੰਨ ਐਚ ਪੀ ਦਾ ਰੇਟ ਹੈਗਾ ਜੀ ਇੱਕ ਲੱਖ ਦਸ ਹਜ਼ਾਰ, ਪੰਜ ਐਚ ਪੀ ਦਾ ਰੇਟ ਇੱਕ ਲੱਖ ਪਝੱਤਰ ਹਜ਼ਾਰ, ਸਾਢੇ ਸੱਤ ਐਚ ਪੀ ਦਾ ਰੇਟ ਹੈਗਾ ਦੋ ਲੱਖ ਤੀਹ ਹਜ਼ਾਰ ਤੇ ਦਸ ਐਚ ਪੀ ਦਾ ਰੇਟ ਦੋ ਲੱਖ ਸੱਠ ਹਜ਼ਾਰ। ਪਾਣੀ ਦਾ ਪ੍ਰੈਸ਼ਰ ਬਣਾ ਕੇ ਦੇਣ ਦੀ ਫੁੱਲ ਜ਼ਿੰਮੇਵਾਰੀ ਹੋਵੇਗੀ ਜੀ। ਬਾਕੀ ਨੰਬਰ ਦਿੱਤੇ ਹੋਏ ਨੇ, ਨੰਬਰਾਂ ਤੇ ਕਾਲ ਕਰ ਸਕਦੇ ਹੋ। ਪਚਾਨਵੇਂ ਇੱਕ ਸੌ ਉਨਾਸੀ ਬੱਤੀ ਪੰਜ ਸੌ ਚੁਤਾਲੀ, ਚੁਰਾਨਵੇਂ ਛੇ ਸੌ ਅੜਤਾਲੀ ਚੌਦਾਂ ਇੱਕ ਸੌ ਇਕਿਆਸੀ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਅੱਜ ਹੀ ਮੋਟਰਾਂ ਬੁੱਕ ਕਰਵਾਓ। ਜ਼ਮੀਨ ਠੇਕੇ ਤੇ ਚਾਹੀਦੀ ਇਹਨਾਂ ਵੀਰਾਂ ਨੂੰ ਵੀਹ ਤੋਂ ਚਾਲੀ ਤੱਕ, ਏਰੀਆ ਰੋਪੜ ਮਾਛੀਵਾੜਾ, ਅਠਾਸੀ ਸੱਤ ਸੌ ਅਠਾਈ ਸਤਾਰਾਂ ਡਬਲ ਜ਼ੀਰੋ ਪੰਜ, ਇਸ ਨੰਬਰ ਤੇ ਸੰਪਰਕ ਕਰੋ ਤਾਂ ਕਿ ਇਹਨਾਂ ਵੀਰਾਂ ਨੂੰ ਜ਼ਮੀਨ ਠੇਕੇ ਤੇ ਮਿਲ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕਦੀ ਹੈ, ਜੋ ਕਿ ਵੀਰ ਮੋਟਰਾਂ ਲਵਾਉਣ ਦੇ ਚਾਹਵਾਨ ਨੇ ਉਹਨਾਂ ਤੱਕ ਪਹੁੰਚ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋ ਵਿਸਵੇ ਜਗ੍ਹਾ ਵਿਕਾਊ ਹੈ ਜੀ, ਸੌ ਮੀਟਰ ਰੋਡ ਤੇ, ਏਰੀਆ ਮੌੜ ਮੰਡੀ ਕੋਲੇ ਪਿੰਡ ਹੈ ਜੀ, ਜ਼ਿਲ੍ਹਾ ਮਾਨਸਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਹੀ ਤੈਅ ਕਰ ਸਕਦੇ ਹੋ ਜੀ। ਦੋ ਵਿਸਵੇ ਜਗ੍ਹਾ ਹੈਗੀ, ਜ਼ਿਲ੍ਹਾ ਮਾਨਸਾ ਗਾ। ਬਿਆਸੀ ਛੇ ਸੌ ਬਿਆਲੀ ਇਕਵੰਜਾ ਪੂਰਾ ਅੱਠ ਸੌ, ਇਸ ਨੰਬਰ ਤੇ ਫੋਨ ਕਰਕੇ ਦੋ ਵਿਸਵੇ ਜਗ੍ਹਾ ਹੈ ਜਿਹੜੀ ਤੁਸੀਂ ਸਾਰੀ ਜਾਣਕਾਰੀ ਲੈ ਕੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਰੇਹੜੀ ਵਾਲਾ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ, ਏਰੀਆ ਪਿੰਡ ਕਰਾਹੇ ਵਾਲਾ ਮੋਗਾ, ਰੇਟ ਹੈ ਜੀ ਬਾਈ ਹਜ਼ਾਰ। ਕਾਗਜ਼ ਵਗੈਰਾ ਓਕੇ ਨੇ ਜੀ, ਕੰਡੀਸ਼ਨ ਜਮਾਂ ਸਾਫ਼ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਰੇਹੜੀ ਵਾਲਾ ਮੋਟਰਸਾਈਕਲ ਹੈ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਪਿੰਡ ਕਰਾਹੇ ਵਾਲਾ ਮੋਗਾ ਏਰੀਆ ਦੇ ਵਿੱਚ ਹੈਗਾ, ਤੁਸੀਂ ਦੇਖ ਸਕਦੇ ਹੋ। ਰੇਟ ਹੈਗਾ ਬਾਈ ਹਜ਼ਾਰ। ਚੁਰਾਨਵੇਂ ਛੇ ਸੌ ਉਨਤਾਲੀ ਉਨੱਤੀ ਇੱਕ ਸੌ ਨੌ, ਚੁਰਾਨਵੇਂ ਛੇ ਸੌ ਉਨਤਾਲੀ ਉਨੱਤੀ ਇੱਕ ਸੌ ਨੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇਹੜੀ ਵਾਲਾ ਮੋਟਰਸਾਈਕਲ ਜਿਹੜਾ ਖਰੀਦ ਸਕਦੇ ਹੋ। ਟੈਫੇ ਪੱਚੀ ਟਰੈਕਟਰ ਵਿਕਾਊ ਹੈ ਜੀ, ਟੈਫੇ ਪੱਚੀ ਟਰੈਕਟਰ ਵਿਕਾਊ ਹੈ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖ ਸਕਦੇ ਹੋ ਤੇ ਤੁਸੀਂ ਵੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਟੈਫੇ ਪੱਚੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਤਰਾਨਵੇਂ ਮਾਡਲ, ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਪੰਤਾਲੀ ਪਰਸੈਂਟ ਤੇਰਾਂ ਛੇ ਅਠਾਈ ਦੇ ਨੇ। ਏਰੀਆ ਹੈਗਾ ਜੀ ਬਠਿੰਡਾ, ਰੇਟ ਰੱਖਿਆ ਗਿਆ ਜੀ ਡੇਢ ਲੱਖ ਰੁਪਇਆ, ਡੇਢ ਲੱਖ ਰੁਪਏ ਰੇਟ ਮੰਗਿਆ। ਬਠਿੰਡੇ ਟਰੈਕਟਰ ਖੜਾ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਉੱਨੀ ਸੌ ਤਰਾਨਵੇਂ ਮਾਡਲ ਹੈ, ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਹੈ ਜੀ ਪੰਤਾਲੀ ਪਰਸੈਂਟ, ਤੇਰਾਂ ਛੇ ਅਠਾਈ ਦੇ ਟਾਇਰ ਨੇ ਜੀ। ਨੰਬਰ ਤੁਸੀਂ ਮਾਲਕ ਵੀਰ ਦਾ ਨੋਟ ਕਰ ਲਓ, ਅਠਾਸੀ ਸੱਤ ਸੌ ਤੇਈ ਸੱਠ ਨੌ ਸੌ ਇਕਿਆਸੀ, ਅਠਾਸੀ ਸੱਤ ਸੌ ਤੇਈ ਸੱਠ ਨੌ ਸੌ ਇਕਿਆਸੀ। ਇਸ ਨੰਬਰ ਤੇ ਫੋਨ ਕਰਕੇ ਟੈਫੇ ਪੱਚੀ ਟਰੈਕਟਰ ਉੱਨੀ ਸੌ ਤਰਾਨਵੇਂ ਮਾਡਲ ਡੇਢ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਹੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਐਡ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਸੀ ਐਨ ਜੀ ਪਾਸ, ਸਤਵੰਜਾ ਹਜ਼ਾਰ ਚੱਲਿਆ, ਰੇਟ ਹੈ ਜੀ ਚਾਰ ਲੱਖ ਰੁਪਏ, ਚਾਰ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ। ਇੱਕੀ ਮਾਡਲ ਹੈ, ਸੀ ਐਨ ਜੀ ਪਾਸ, ਛੋਟਾ ਹਾਥੀ ਵਿਕਾਊ ਹੈ। ਚੁਰਾਨਵੇਂ ਛੇ ਸੌ ਬਿਆਲੀ ਇਕਾਨਵੇਂ ਛੇ ਸੌ ਪੰਜ, ਚੁਰਾਨਵੇਂ ਛੇ ਸੌ ਬਿਆਲੀ ਇਕਾਨਵੇਂ ਛੇ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਛੋਟਾ ਹਾਥੀ ਤੁਸੀਂ ਚਾਰ ਲੱਖ ਰੁਪਏ 'ਚ ਖਰੀਦ ਸਕਦੇ ਹੋ। swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ ਹੈ, ਇੰਜਣ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਏਰੀਆ talwandi sabo, ਰੇਟ ਹੈ ਜੀ ਚਾਰ ਲੱਖ ਤਰਵੰਜਾ ਹਜ਼ਾਰ, ਚਾਰ ਲੱਖ ਤਰਵੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਚੁਰਾਨਵੇਂ ਇੱਕ ਸੌ ਛਿਹੱਤਰ ਤਰਵੰਜਾ ਸੱਤ ਸੌ ਤਿੰਨ, ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj ਅੱਠ ਸੌ ਪਚਵੰਜਾ ਟਰੈਕਟਰ ਨੂੰ ਚਾਰ ਲੱਖ ਤਰਵੰਜਾ ਹਜ਼ਾਰ ਚ ਖਰੀਦ ਸਕਦੇ ਹੋ। swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਸਾਈਡ ਗੇਅਰ, ਚਾਰ ਸੌ ਛੇ ਘੰਟੇ ਚੱਲਿਆ ਜੀ, ਤਿੰਨ ਸਪੀਡ, ਏਰੀਆ ਕੈਥਲ, ਰੇਟ ਹੈ ਜੀ ਸੱਤ ਲੱਖ ਉਨਤਾਲੀ ਹਜ਼ਾਰ, ਸੱਤ ਲੱਖ ਉਨਤਾਲੀ ਹਜ਼ਾਰ ਰੇਟ ਮੰਗਿਆ, ਸਾਈਡ ਗੇਅਰ ਹੈ, ਤਿੰਨ ਸਪੀਡ ਹੈ, ਸਾਈਡ ਗੇਅਰ ਤਿੰਨ ਸਪੀਡ। ਨੜਿਨਵੇਂ ਨੌ ਸੌ ਸੱਠ ਪੈਂਤਾਲੀ ਤਿੰਨ ਸੌ ਇਕਿਆਸੀ, ਨੜਿਨਵੇਂ ਨੌ ਸੌ ਸੱਠ ਪੈਂਤਾਲੀ ਤਿੰਨ ਸੌ ਇਕਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj ਅੱਠ ਸੌ ਪਚਵੰਜਾ ਟਰੈਕਟਰ ਨੂੰ ਖਰੀਦ ਸਕਦੇ ਹੋ। ਸੌ ਗੱਜ ਬਣੀ ਡਬਲ ਸਟੋਰੀ ਕੋਠੀ ਵਿਕਾਊ ਹੈ ਜੀ, ਚਾਰ ਰੂਮ ਨੇ ਜੀ, ਚਾਰ ਅਟੈਚ ਵਾਸ਼ਰੂਮ ਨੇ ਜੀ, ਏਰੀਆ ਜੀਰਕਪੁਰ, ਫੁੱਲ ਕੰਪਲੀਟ ਹੈ ਜੀ। ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ, ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੌ ਗਜ਼ ਦੇ ਵਿੱਚ ਬਣੀ ਡਬਲ ਸਟੋਰੀ ਕੋਠੀ ਫੁੱਲ ਕੰਪਲੀਟ ਖਰੀਦ ਸਕਦੇ ਹੋ ਜੀ। ਰੇਟ ਵਗੈਰਾ ਪੁੱਛ ਕੇ ਇਹ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਹਾਨੂੰ ਦੱਸਿਆ, ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ, ਇਸ ਤੇ ਖਰੀਦ ਸਕਦੇ ਹੋ। swift ਗੱਡੀ ਵਿਕਾਊ ਹੈ ਜੀ, swift ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਐਨ ਓ ਸੀ ਕਟਵਾ ਕੇ ਦੇਣਗੇ, ਰੇਟ ਹੈ ਜੀ ਤਿੰਨ ਲੱਖ ਤੀਹ ਹਜ਼ਾਰ, ਏਰੀਆ ਚੱਕ ਪਾਲੀ ਵਾਲਾ ਫਾਜ਼ਿਲਕਾ। ਕੰਡੀਸ਼ਨ ਜਮਾਂ ਸਾਫ਼ ਹੈ ਜੀ, ਕੋਈ ਸਕ੍ਰੈਚ ਨਹੀਂ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ, ਐਨ ਓ ਸੀ ਕਟਵਾ ਕੇ ਦੇਣਗੇ। ਨੜਿਨਵੇਂ ਇੱਕ ਸੌ ਉਣੰਜਾ ਛਿਆਨਵੇਂ ਚਾਰ ਸੌ ਪੈਂਤੀ ਇਸ ਨੰਬਰ ਤੇ ਫੋਨ ਕਰਕੇ swift ਗੱਡੀ ਦੋ ਹਜ਼ਾਰ ਚੌਦਾਂ ਮਾਡਲ ਤੁਸੀਂ ਖਰੀਦ ਸਕਦੇ ਹੋ। ਸੋਲਾਂ ਏਕੜ ਜ਼ਮੀਨ ਵਿਕਾਊ ਹੈ ਜੀ, ਲਿੰਕ ਰੋਡ ਦਾ ਫਰੰਟ, ਦੋ ਮੋਟਰਾਂ ਤੇ ਨਹਿਰ ਦਾ ਪਾਣੀ, ਨਿਆਈ ਵਾਲਾ ਵਾਹਣ ਹੈ, ਸੱਤਰ ਹਜ਼ਾਰ ਨੂੰ ਠੇਕੇ ਤੇ ਲੱਗਦਾ, ਏਰੀਆ ਸਿਰਸਾ, ਤਹਿਸੀਲ ਡੱਬਵਾਲੀ। ਰੇਟ ਹੈ ਜੀ ਚਾਲੀ ਲੱਖ ਰੁਪਏ ਏਕੜ ਦਾ, ਚਾਲੀ ਲੱਖ ਰੁਪਏ ਏਕੜ ਦਾ ਰੇਟ ਰੱਖਿਆ ਗਿਆ ਜੀ। ਵਿੱਚ ਦੋ ਮੋਟਰਾਂ ਤੇ ਨਹਿਰ ਦਾ ਪਾਣੀ ਹੈ, ਸੋਲਾਂ ਏਕੜ ਜ਼ਮੀਨ ਹੈ ਜੀ। ਚੁਰਾਨਵੇਂ ਇੱਕ ਸੌ ਸੱਠ ਸੰਤਾਲੀ ਅੱਠ ਸੌ ਅਠੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਏਕੜ ਜ਼ਮੀਨ ਹੈ ਜਿਹੜੀ ਚਾਲੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਜੀ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਕੋਠੀ ਵਿਕਾਊ ਹੈ ਜੀ, ਏਰੀਆ ਸ਼ਹਿਰ ਜੈਤੋ, ਰੇਟ ਹੈ ਜੀ ਉੱਨੀ ਲੱਖ ਰੁਪਏ, ਉੱਨੀ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਰਜਿਸਟਰੀ ਵਾਲੀ ਜਗ੍ਹਾ ਹੈਗੀ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਕੋਠੀ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ। ਕੋਠੀ ਵਿਕਾਊ ਹੈ, ਸ਼ਹਿਰ ਜੈਤੋ ਚ ਹੈ, ਉੱਨੀ ਲੱਖ ਰੁਪਏ ਡਿਮਾਂਡ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਉਣਾਸੀ ਜ਼ੀਰੋ ਸਤਾਰਾਂ ਜ਼ੀਰੋ ਸੈਂਤੀ ਜ਼ੀਰੋ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਕੋਈ ਵੀ ਮੇਰਾ ਵੀਰ ਭੈਣ ਕਿਸੇ ਵੀ ਤਰ੍ਹਾਂ ਦੇ ਕਾਰੋਬਾਰ ਦੀ ਜਾਂ ਕਿਸੇ ਬਿਜ਼ਨਸ ਦੀ ਜਾਂ ਤੁਸੀਂ ਕੋਈ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਸਾਨੂੰ ਸਾਰੀ ਜਾਣਕਾਰੀ ਦੇ ਨਾਲ ਇਸ ਨੰਬਰ ਤੇ WhatsApp ਕਰ ਸਕਦੇ ਹੋ। ਤੇ ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ, ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਚੈੱਕ ਕਰਕੇ ਹੀ ਭੇਜਿਆ ਕਰੋ ਜੀ। ਸੋ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਨੂੰ ਇੰਨਾ ਸਪੋਰਟ ਕਰਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।